ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ Ferozepur Police ਵੱਲੋਂ ਲਗਾਤਾਰ ਵੱਡੀਆਂ ਕਾਰਵਾਈਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ। ਭਾਰੀ ਮਾਤਰਾ ਵਿੱਚ ਨਸ਼ਾ ਫੜਿਆ ਜਾ ਰਿਹਾ, ਉੱਥੇ ਹੀ ਨਸ਼ਾ ਤਸਕਰਾਂ ਨੂੰ ਵੀ ਕਾਬੂ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਇੱਕ ਵਾਰ ਫਿਰ Ferozepur Police ਨੇ ਇੱਕ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਆ, 9 ਕਿਲੋ 400 ਗ੍ਰਾਮ ਹੈਰੋਇਨ ਜਿਹੜੀ ਆ ਉਹ ਬਰਾਮਦ ਕੀਤੀ ਆ। ਤਾਂ ਵੱਡੀ ਖਬਰ ਜਿਹੜੀ ਇਸ ਵੇਲੇ ਦੀ ਉਹ ਫਿਰੋਜ਼ਪੁਰ ਤੋਂ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ ਕਿ Ferozepur Police ਨੇ 9 ਕਿਲੋ 400 ਗ੍ਰਾਮ ਹੈਰੋਇਨ ਜਿਹੜੀ ਆ ਉਹ ਬਰਾਮਦ ਕੀਤੀ ਆ, ਜਿਸ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਵੀ ਜਿਹੜਾ ਉਹ ਕੀਤਾ, ਜਿਸ ਦੇ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਡੀਆਈਜੀ ਹਰਮਨਵੀਰ ਸਿੰਘ ਗਿੱਲ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਆ, ਜਿਸ ਵਿੱਚ ਇਹ ਸਾਰੀ ਜਾਣਕਾਰੀ ਉਹਨਾਂ ਨੇ ਦਿੱਤੀ ਆ ਕਿ Ferozepur Police ਨੂੰ ਇੱਕ ਵੱਡੀ ਸਫਲਤਾ ਜਿਹੜੀ ਉਹ ਹਾਸਲ ਹੋਈ ਆ। 9 ਕਿਲੋ 400 ਗ੍ਰਾਮ ਹੈਰੋਇਨ ਜਿਹੜੀ ਆ ਉਹ ਪੁਲਿਸ ਨੇ ਫੜੀ ਆ। ਤਾਂ ਅੱਗੇ ਦੀ ਜਿਹੜੀ ਕਾਰਵਾਈ ਪੁਲਿਸ ਵੱਲੋਂ ਉਹ ਕੀਤੀ ਜਾ ਰਹੀ ਆ। ਤੇ ਇਸ ਪੂਰੇ ਮਾਮਲੇ ਤੇ ਡੀਆਈਜੀ ਹਰਮਨਵੀਰ ਸਿੰਘ ਗਿੱਲ ਦਾ ਹੋਰ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਇਹਦੇ ਵਿੱਚ ਜਿਹੜਾ Ferozepur Police ਨੇ 9 ਕਿਲੋ 400 ਗ੍ਰਾਮ ਹੈਰੋਇਨ ਰਿਕਵਰ ਕੀਤੀ ਆ। ਇਹਦੇ ਵਿੱਚ ਜਿਹੜੇ ਦੋ ਦੋਸ਼ੀ ਸੀਗੇ, ਇੱਕ ਤੇ ਭੱਜਣ 'ਚ ਫਰਾਰ ਹੋਣ ਦੇ ਵਿੱਚ ਕਾਮਯਾਬ ਹੋਇਆ, ਜਿਹਦਾ ਨਾਂ ਅਜੇ ਸੀਗਾ। ਹਰਮੇਸ਼ ਉਰਫ ਰਮੇਸ਼ ਕੱਟਾ ਨਾਂ ਦਾ ਜਿਹੜਾ ਦੋਸ਼ੀ ਹੈ, ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹਦੇ ਤੋਂ ਇਹ ਸਾਰੀ ਰਿਕਵਰੀ ਹੋਈ ਹੈ, 9 ਕਿਲੋ 400 ਗ੍ਰਾਮ ਹੈਰੋਇਨ, 2,10,000 ਰੁਪਏ ਡਰੱਗ ਮਨੀ, ਇੱਕ ਮੋਟਰਸਾਈਕਲ। ਸੋ ਇਹਦੇ ਫਾਰਵਰਡ ਤੇ ਬੈਕਵਰਡ ਲਿੰਕ ਦੇ ਉੱਤੇ ਜਿਹੜਾ ਉਹ ਕੰਮ ਕੀਤਾ ਜਾ ਰਿਹਾ। ਫਰਦਰ ਹੋਰ ਜਿਹੜੀਆਂ ਰਿਕਵਰੀਜ਼ ਜਾਂ ਹੋਰ ਜਿਹੜੀਆਂ ਅਰੈਸਟ ਆ, ਉਹ ਇਹਦੇ ਤੇ ਜਲਦੀ ਕੀਤੀਆਂ ਜਾਣਗੀਆਂ।
ਸਰ, ਜਿਹੜੇ ਫੜੇ ਗਏ ਹੈਗੇ ਆ, ਮੁਕੱਦਮਾ ਦਰਜ ਹੈਗਾ?
ਜਿਹੜਾ ਇਹ ਰਮੇਸ਼ ਤੇ ਰਮੇਸ਼ ਕੱਟਾ ਜਿਹੜਾ ਸਾਡੇ ਕੋਲ ਇੱਕ ਬੰਦਾ ਹੈਗਾ, ਇਹਦੇ ਸਾਡੇ ਕੋਲ ਇਸ ਵੇਲੇ ਫਿਰੋਜ਼ਪੁਰ ਡਿਸਟ੍ਰਿਕਟ 'ਚ ਤੇ ਇਹਦਾ ਕਿਤੇ ਕੋਈ ਕ੍ਰਾਈਮ ਦਾ ਹੈ ਨਹੀਂ ਸੀ, ਬਟ ਅਸੀਂ ਆਲ ਪੰਜਾਬ ਤੇ ਆਲ ਇੰਡੀਆ ਇਸ ਬਾਰੇ ਕੁਐਸਟਿਸ ਕੀਤੀਆਂ ਨੇ। ਜੇ ਕਿਤੇ ਹੋਰ ਇਹਦਾ ਕ੍ਰਿਮੀਨਲ ਰਿਕਾਰਡ ਹੋਊਗਾ ਤੇ ਉਸ ਕੰਸਰਨਡ ਸਟੇਟ ਵੱਲੋਂ ਜਾਂ ਕੰਸਰਨਡ ਏਜੰਸੀ ਵੱਲੋਂ ਸਾਡੇ ਨਾਲ ਸ਼ੇਅਰ ਕੀਤਾ ਜਾਊ।
ਸਰ, ਇਹ ਜਿਹੜੀ 9 ਕਿਲੋ ਹੈਰੋਇਨ ਫੜੀ ਹੈ,
ਜਿਹੜਾ ਸਰ ਫੜਿਆ ਗਿਆ ਹੈ, ਇਹ ਸਰ ਆਪਣੇ ਮਾਲਕਾਂ ਵਾਸਤੇ ਕੰਮ ਕਰਦਾ ਸੀਗਾ ਜੀ?
ਸੀ ਇਹ ਅਜੇ ਤੁਹਾਨੂੰ ਮੈਂ ਦੱਸ ਰਿਹਾ ਵੀ ਇਹਦੇ ਦੀ ਅਸੀਂ ਸਾਰੀ ਇੰਟਰੋਗੇਸ਼ਨ ਦਾ ਪਾਰਟ ਆ, ਇਹਦਾ ਰਿਮਾਂਡ ਲੈ ਕੇ ਇਹਦੀ ਸਾਰੀ ਪੁੱਛਗਿੱਛ ਕੀਤੀ ਜਾਊਗੀ ਵੀ ਇਹੋ ਹੀ ਬਿੱਗ ਫਿਸ਼ ਆ ਕਿ ਇਹਦੇ ਉੱਤੇ ਕੋਈ ਹੋਰ ਇਹਦਾ ਸਰਗਣਾ ਹੈਗਾ, ਅੱਗੇ ਇਹਨੇ ਕਿੱਥੇ ਕਿੱਥੇ ਸਪਲਾਈ ਕਰਨੀ, ਕਿਹੜਾ ਕਿਹੜਾ ਦਾ ਰੂਟ ਸੀਗਾ। ਉਹ ਸਾਰੀਆਂ ਅਰੈਸਟ ਵਗੈਰਾ ਜਿਹੜੀਆਂ ਫਾਰਵਰਡ ਬੈਕਵਰਡ ਤੇ ਜਾ ਕੇ ਉਹ ਸਾਨੂੰ ਟਾਈਮ ਲੱਗੂਗਾ। ਅਗਲੇ ਆਉਣ ਜਿੱਦਾਂ ਜਿੱਦਾਂ ਕੋਈ ਅਰੈਸਟ ਜਾਂ ਰਿਕਵਰੀਜ਼ ਹੋਣਗੀਆਂ, ਉਹ ਤੁਹਾਨੂੰ ਨਾਲ ਦੀ ਨਾਲ ਅਸੀਂ ਦੱਸ ਦਾਂਗੇ।
ਸਰ, ਜਿਹੜੀ ਇਹ ਹੈਰੋਇਨ ਆਈ ਹੈ ਜੀ, ਇਹ ਕਿੱਥੋਂ ਆਈ ਹੈਗੀ ਸੀਗੀ, ਇਹ ਕਿੱਥੋਂ ਲੈ ਕੇ ਆਏ ਹੈਗੇ ਆ? ਇਹ ਪਾਕਿਸਤਾਨ ਦੇ ਵੱਲੋਂ ਆਈ ਹੈ, ਕਿਸ ਦੇ ਜ਼ਰੀਏ ਆਈ ਹੈਗੀ ਹੈ?
ਸੀ ਜਿਹੜਾ ਸੋਰਸ ਇਹਦਾ ਪਾਕਿਸਤਾਨ ਆ, ਬਟ ਇਹ ਕਦੋਂ ਆਈ, ਕਿਵੇਂ ਆਈ, ਕਿਹੜੇ ਖੇਤਾਂ 'ਚ ਡਿੱਗੀ, ਉਹ ਸਾਰਾ ਮੈਟਰ ਆਫ ਇਨਵੈਸਟੀਗੇਸ਼ਨ ਆ। ਉਹ ਮਨਿਊਟਲੀ ਸਾਰੀ ਜਿਹੜੀ ਡਿਊਰਿੰਗ ਦੀ ਇੰਟਰੋਗੇਸ਼ਨ ਪੁੱਛਗਿੱਛ ਕਰਕੇ ਅੱਗੇ ਫਰਦਰ ਸਾਰਾ ਲਿੰਕ ਜੋੜ ਕੇ ਜਿੰਨੀਆਂ ਵੀ ਗ੍ਰਿਫਤਾਰੀਆਂ ਜਾਂ ਰਿਕਵਰੀਆਂ ਹੋਣ ਵਾਲੀਆਂ, ਉਹ ਸਾਰੀਆਂ ਕੀਤੀਆਂ ਜਾਣਗੀਆਂ।
ਸਰ, ਇਹ ਕਿੱਦਾਂ ਜਿੱਦਾਂ ਡਰੋਨ ਦੇ ਜ਼ਰੀਏ ਹੀਰੋਇਨ ਆ ਰਹੀ ਹੈਗੀ ਹੈ, ਜਿੱਦਾਂ ਤੁਸੀਂ ਦੱਸਿਆ ਹੈਗਾ ਕਿ ਹੁਣ ਛੋਟੇ ਡਰੋਨਾਂ ਦੀ ਵਰਤੋਂ ਕਰਨ ਲੱਗ ਪਏ ਹੈਗੇ ਆ, ਜਿਹੜੀ ਹੈਵੀ ਕੁਆਂਟੀਟੀ ਵਿੱਚ ਵੀ ਜਿਹੜੀ ਹੈ ਆ ਰਹੀ ਹੈ, ਕਿੱਥੇ ਲੈਪਸ ਕਿੱਥੇ ਹੈਗਾ ਜੀ?
ਨਹੀਂ, ਲੈਪਸ ਇਹਦੇ 'ਚ ਕੋਈ ਨਹੀਂ ਗਾ ਜੀ, ਲੈਪਸ ਵਾਲੀ ਗੱਲ ਨਹੀਂ ਹੈਗੀ। ਇਹਦੇ 'ਚ ਇਹ ਆ ਵੀ ਜਿੰਨਾ ਵੀ ਉਹਨਾਂ ਦੀ ਬੈਕਬੋਨ ਜਾਂ ਜਿੰਨਾ ਵੀ ਉਹਨਾਂ ਦੇ ਸੱਟ ਮਾਰੀ ਜਾ ਸਕਦੀ ਸੀ, ਉਹ ਬਾਰਡਰ ਸਿਕਿਉਰਿਟੀ ਫੋਰਸ ਵੀ ਜਿਵੇਂ ਐਂਟੀ ਡਰੋਨ ਸਿਸਟਮਸ ਉਹਨਾਂ ਕੋਲ ਹੈਗੇ ਆ। ਫਰਦਰ ਹੁਣ ਪੰਜਾਬ ਸਰਕਾਰ ਬੜੀ ਵਧੀਆ ਐਂਟੀ ਡਰੋਨ ਸਿਸਟਮਸ ਜਿਹੜੇ ਉਹ ਖਰੀਦੇ ਜਾ ਰਹੇ ਆ, ਮਤਲਬ that is just on the edge ਕਿ ਛੇਤੀ ਇੰਸਟਾਲ ਹੋ ਜਾਣਗੇ। ਟ੍ਰੇਨਿੰਗ ਵਗੈਰਾ ਹੋਪਫੁਲੀ ਇਸ ਮਹੀਨੇ ਦੇ ਵਿੱਚ ਵਿੱਚ ਅਸੀਂ ਜਿਹੜੇ ਆਪਦੇ ਡਿਸਟ੍ਰਿਕਟਸ ਬਾਰਡਰ ਵਾਲੇ ਇਸ ਰੇਂਜ ਦੇ ਤਿੰਨੇ ਹੈਗੇ ਆ, ਸੋ ਅਸੀਂ ਉਹਦੇ ਵਾਸਤੇ ਆਪਣੇ ਮੁਲਾਜ਼ਮ ਸਿਲੈਕਟ ਕਰ ਲਏ ਨੇ ਜਿਹੜੇ 40 ਸਾਲ ਤੋਂ ਥੱਲੇ ਉਮਰ ਦੇ ਆ, ਜਿਨ੍ਹਾਂ ਨੇ ਜ਼ਿਆਦਾ ਇੰਜੀਨੀਅਰਿੰਗ ਜਾਂ IIT ਦੇ ਵਿੱਚ ਮਤਲਬ ਪੋਸਟ ਗ੍ਰੈਜੂਏਟ ਜਾਂ ਗ੍ਰੈਜੂਏਟ ਨੇ। ਸੋ ਉਹਨਾਂ ਨੂੰ ਅਸੀਂ ਟ੍ਰੇਨਿੰਗ ਵਾਸਤੇ ਕੰਸਰਨਡ ਜਿਹੜੀ ਏਜੰਸੀ ਉਹਦੇ ਕੋਲ ਭੇਜਾਂਗੇ। ਤੋ ਫਸਟ ਲਾਈਨ ਆਫ ਡਿਫੈਂਸ ਤੇ ਆਲਰੇਡੀ BSF ਕੋ ਇਹ ਸਾਰੀ ਜਿਹੜੀ ਹੈਗੀ ਐਂਟੀ ਡਰੋਨ ਇੰਸਟਰੂਮੈਂਟਸ ਹੈਗੇ ਆ। ਸੈਕੰਡ ਲਾਈਨ ਆਫ ਡਿਫੈਂਸ ਤੇ ਜਿਹੜਾ ਉਹ ਜਦੋਂ ਸਾਡੇ ਵਾਲੇ ਵੀ ਐਂਟੀ ਡਰੋਨ ਸਿਸਟਮ ਇੰਸਟਾਲ ਹੋ ਗਏ, ਉਹਦੇ ਨਾਲ ਕਾਫੀ ਜਿਹੜੇ ਡਰੋਨਸ ਇਹਨਾਂ ਦੇ ਡਾਊਨ ਵੀ ਕਰਾਂਗੇ ਔਰ ਵਧੀਆ ਰਿਕਵਰੀਜ਼ ਵੀ ਹੋਣਗੀਆਂ ਔਰ ਜਿਹੜੀਆਂ ਬਿਗ ਫਿਸ਼ ਆ ਉਹਨਾਂ ਦਾ ਵੀ ਕਾਫੀ ਲਿੰਕ ਜੁੜ ਕੇ ਉਹਨਾਂ ਨੂੰ ਵੀ ਜਿਹੜਾ ਹੈਗਾ ਅਸੀਂ ਕਾਬੂ ਕਰਾਂਗੇ।
ਸਰ, ਤੁਹਾਡੀ ਰੇਂਜ ਵਿੱਚ ਕਿੰਨੇ ਡਰੋਨਸ ਆ ਰਹੇ ਨੇ ਔਰ ਟੋਟਲ ਪੰਜਾਬ 'ਚ ਕਿੰਨੇ ਆ ਰਹੇ ਨੇ ਔਰ ਕਿੱਧਰ ਕਿੱਧਰ ਇੰਸਟਾਲ ਕਰਾਏ ਜਾ ਰਹੇ ਨੇ?
ਇਹ ਤਾਂ ਨਹੀਂ, ਐਂਟੀ ਡਰੋਨ ਸਿਸਟਮ ਸਾਡੀ ਰੇਂਜ 'ਚ ਟੋਟਲ ਤਾਂ 9 ਆਉਣੇ ਆ, ਉਹਦੇ 'ਚ 5 ਲੱਗ ਰਹੇ ਆ ਜੀ ਬਾਰਡਰ ਰੇਂਜ ਦੇ ਵਿੱਚ, ਜਿਹਦੇ ਵਿੱਚ ਅੰਮ੍ਰਿਤਸਰ ਦਿਹਾਤੀ, ਬਟਾਲਾ, ਗੁਰਦਾਸਪੁਰ ਐਂਡ ਪਠਾਨਕੋਟ। ਸੋ ਇਹਨਾਂ ਉਧਰ 5 ਲੱਗ ਰਹੇ, ਤਰਨਤਾਰਨ, ਫਿਰੋਜ਼ਪੁਰ ਐਂਡ ਫਾਜ਼ਿਲਕਾ। ਸੋ ਇਹਨਾਂ ਦੇ ਸਟ੍ਰੈਚ ਜਿਹੜੇ ਅਸੀਂ ਵੰਡਦੇ 77 77 ਕਿਲੋਮੀਟਰ ਦਾ, ਔਰ ਉਹ ਇੱਕ ਡਰੋਨ ਐਂਟੀ ਡਰੋਨ ਸਿਸਟਮ ਜਿਹੜਾ ਇੱਕ ਕਵਰ ਕਰੂਗਾ। ਆਉਣ ਵਾਲੇ ਦਿਨਾਂ 'ਚ ਜਿੱਦਾਂ ਜਿੱਦਾਂ ਸਾਨੂੰ ਲੱਗੂਗਾ ਵੀ ਇਹਨੂੰ ਹੋਰ ਸਟਰੈਂਥਨ ਕਰਨਾ, ਤਾਂ ਦੋ ਮੋਰ ਜਿਹੜੇ ਹੈਗੇ ਆ ਜਿਹੜੇ ਐਂਟੀ ਡਰੋਨ ਸਿਸਟਮਸ ਉਹ ਹੋਰ ਜਿਹੜੇ ਆ ਪਰਚੇਸ ਕਰਕੇ ਇੰਟਰੋਡਿਊਸ ਕੀਤੇ ਜਾਣਗੇ।
ਤੇ ਸਰ, ਕਿੱਥੋਂ ਦੇ ਰਹਿਣ ਵਾਲੇ ਸੀ ਇਹ?
ਸਰ, ਇਹਦਾ ਕੰਟਰੋਲ ਵੀ ਕਿਸੇ ਐਂਡ ਤੇ ਰੱਖਿਆ ਜਾਏਗਾ ਜਿੱਥੋਂ ਡਿਟੈਕਟ ਹੋਣ ਜਾਂ ਉਹਨੂੰ ਕਿੰਨੀ ਰੇਂਜ ਉਹਦੀ ਹੋਏਗੀ, ਕਿੰਨੀ ਹਾਈਟ ਤੇ ਜਾ
ਬਿਲਕੁਲ ਜੀ, ਇਹਦਾ ਵੇਖੋ, ਹਾਂ, ਤੁਹਾਡਾ ਬੜਾ ਵਧੀਆ ਸਵਾਲ ਆ। ਇਹਨਾਂ ਦਾ ਤਿੰਨੇ ਏਜੰਸੀਆਂ ਨਾਲ ਕੋਆਰਡੀਨੇਸ਼ਨ ਹੋਊਗਾ, army, BSF and Police.
police.
ਸੋ ਉਹ ਜਿਵੇਂ ਉਹਨਾਂ ਦੇ ਹੈਗੇ ਸਾਰਾ ਬੜਾ ਇੱਕ ਸਿਸਟਮ ਆ, ਕੰਟਰੋਲ ਰੂਮ ਸਾਡੇ ਜਿਹੜੇ ਹੈਗੇ BSF ਦਾ ਕੰਟਰੋਲ ਰੂਮ ਬਣਿਆ ਹੈਗਾ, ਆਰਮੀ ਵਾਲਾ ਕੰਟਰੋਲ ਰੂਮ ਵੀ ਉਹਨਾਂ ਦੇ ਇਨ ਟੱਚ, ਮਤਲਬ ਵੀ ਉਹਨਾਂ ਦੀ ਕੋਆਰਡੀਨੇਸ਼ਨ ਆਪਸ 'ਚ ਹੈਗੀ ਆ।
ਸੋ ਉਹਨਾਂ ਦੇ ਵਿੱਚ ਜਿੱਦਾਂ ਉਹਨਾਂ ਦੇ ਵਿੱਚ ਕੋਆਰਡੀਨੇਸ਼ਨ ਆ, ਇਹ ਹੁਣ ਮੈਂ ਮੀਟਿੰਗ ਕਰਕੇ ਵੀ ਆਇਆ ਸੀਗਾ ਬੀਐਸਐਫ ਫਰੰਟੀਅਰਸ ਦੇ ਉੱਥੇ। ਸੋ ਸਾਡਾ ਕੋਆਰਡੀਨੇਸ਼ਨ ਵੀ ਇਹਨਾਂ ਦੋਨਾਂ ਫੋਰਸਸ ਦੇ ਨਾਲ ਬਿਲਕੁਲ ਅਸੀਂ ਸਹੀ ਬਿਠਾ ਕੇ ਫੇਰ ਅੱਗੇ ਜਿਹੜਾ ਹੈਗਾ ਵਾ in coordination with BSF and army ਇਕੱਠੇ ਕੰਮ ਕਰਕੇ ਇਹਨੂੰ ਅਸੀਂ ਕਾਮਯਾਬ ਕਰਾਂਗੇ।